Punjab ਦੇ ਕਈ ਵਿਧਾਇਕਾਂ ਤੇ ਮੰਤਰੀਆਂ ਤੇ ਬਾਅਦ ਹੁਣ ਸੋਲਾਂ ਜੂਨ ਨੂੰ ਮੰਤਰੀ ਅਨਮੋਲ ਗਗਨ ਮਾਨ ਦਾ ਵਿਆਹ ਹੋਣ ਜਾ ਰਿਹਾ ਹੈ ਔਰ ਤਿਆਰੀਆਂ ਤੁਸੀਂ ਪਿੱਛੇ ਵੇਖੋ, ਸੈਕਟਰ ਉਨਤਾਲੀ ਦੀ ਜਿਹੜੀ ਅਨਮੋਲ ਗਗਨ ਮਾਨ, ਜਿਹੜੇ ਟੂਰਿਜ਼ਮ ਅਤੇ ਕਲਚਰ minister ਨੇ ਪੰਜਾਬ ਦੇ, ਉਹਨਾਂ ਦੇ ਘਰ ਦੀਆਂ ਨੇ ਇਹ ਤਸਵੀਰਾਂ। ਔਰ ਵਿਆਹ ਦੀਆਂ ਤਿਆਰੀਆਂ ਦੇ ਚੱਲਦੇ ਪਰਿਵਾਰ ਪੂਰਾ ਤਿਆਰੀਆਂ 'ਚ ਵੱਝਿਆ ਹੋਇਆ ਹੈ। ਔਰ ਨਾਲ ਹੀ ਇਸ ਵੇਲੇ ਜਿਹੜਾ ਪਰਿਵਾਰ ਹੈ, ਚਾਹੇ ਉਹ ਮੰਤਰੀ ਖੁਦ ਨੇ ਅਨਮੋਲ ਗਗਨ ਮਾਨ, ਉਹ ਵੀ ਘਰ ਮੌਜੂਦ ਨੇ। ਔਰ ਨਾਲ ਹੀ ਸੋਲਾਂ ਤਰੀਕ ਦੇ ਦਿਨ ਕਿਉਂਕਿ ਇਹ ਵਿਆਹ ਹੋਣਾ ਹੈ ਔਰ ਜ਼ੀਰਕਪੁਰ ਦੇ ਅੰਦਰ ਦੱਸਿਆ ਜਾ ਰਿਹਾ ਹੈ ਕਿ ਜ਼ੀਰਕਪੁਰ ਦੇ ਅੰਦਰ ਜਿਹੜਾ ਰਿਜ਼ੋਰਟ ਹੈਗਾ ਉੱਥੇ ਇਹ ਵਿਆਹ ਰੱਖਿਆ ਗਿਆ ਹੈ। ਔਰ ਸ਼ਾਹਬਾਜ਼ ਸਿੰਘ ਸੋਹੀ ਜੋ ਪੇਸ਼ੇ ਤੋਂ ਇੱਕ ਵਕੀਲ ਨੇ, ਉਹਨਾਂ ਦੇ ਨਾਲ ਇਹ ਵਿਆਹ ਹੋਣਾ ਹੈ। ਔਰ ਆਨੰਦ ਕਾਰਜ ਜਿਹੜੇ ਨੇ ਉਹ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਜੋ ਕਿ ਜ਼ੀਰਕਪੁਰ 'ਚ ਹੈ, ਉੱਥੇ ਆਨੰਦ ਕਾਰਜ ਰੱਖੇ ਗਏ ਨੇ। ਔਰ ਇਹ ਵੀ ਜਾਣਕਾਰੀ ਹੈ ਕਿ ਸੱਤਰ ਦੇ ਕਰੀਬ ਪਰਿਵਾਰਿਕ ਮੈਂਬਰ ਨੇ ਜੋ ਸ਼ਹਿਬਾਜ਼ ਸਿੰਘ ਸੋਹੀ ਉਹਨਾਂ ਦੇ ਪਰਿਵਾਰ ਵੱਲੋਂ ਹੋਣਗੇ, ਜੋ ਇਸ ਵਿਆਹ ਦੇ ਅੰਦਰ ਸ਼ਾਮਲ ਹੋਣਗੇ। ਔਰ ਨਾਲ ਹੀ ਲੰਚ ਦਾ ਤੇ ਬਾਕੀ ਪ੍ਰੋਗਰਾਮ ਜਿਹੜਾ ਹੈ ਅਨਮੋਲ ਗਗਨ ਮਾਨ ਉਹਨਾਂ ਦੇ ਵੱਲੋਂ, ਉਹ ਵੀ ਜ਼ੀਰਕਪੁਰ ਦੇ ਇੱਕ ਰਿਜ਼ੋਰਟ ਦੇ ਅੰਦਰ ਰੱਖਿਆ ਗਿਆ ਹੈ। ਔਰ ਇਸ ਤੋਂ ਇਲਾਵਾ ਇਨ ਦੋਨਾਂ ਪਰਿਵਾਰਾਂ ਦਾ, ਖਾਸ ਕਰਕੇ ਜੋ ਸੋਹੀ ਪਰਿਵਾਰ ਅਤੇ ਅਨਮੋਲ ਗਗਨ ਮਾਨ ਦਾ ਪਰਿਵਾਰ ਹੈ, ਤਾਂ ਦੋਨਾਂ ਦੇ ਕਲੋਜ਼ ਫਰੈਂਡ ਕਾਫੀ ਸੀਗੇ, ਕਿਉਂਕਿ ਸੋਹੀ ਪਰਿਵਾਰ ਦਾ ਬੈਕਗ੍ਰਾਉਂਡ ਕਾਂਗਰਸੀ ਹੈਗਾ। ਉਹਨਾਂ ਦੇ ਜਿਹੜੇ ਦਾਦਾ ਸੀਗੇ ਸ਼ਹਿਬਾਜ਼ ਸਿੰਘ ਸੋਹੀ ਉਹਨਾਂ ਦੇ, ਤਾਂ ਉਹ ਇੰਡੀਪੈਂਡੈਂਟ ਐਮਐਲਏ ਸੀਗੇ ਉੱਨੀ ਸੌ ਸੱਤਰ ਦੇ ਅੰਦਰ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੇ ਮਦਰ ਨੇ, ਸੋਹੀ ਉਹਨਾਂ ਦੇ ਮਾਤਾ ਜਿਹੜੇ ਨੇ, ਉਹਨਾਂ ਨੇ, ਜਿਨ੍ਹਾਂ ਦਾ ਨਾਂ ਸ਼ੀਲਮ ਸੋਹੀ ਹੈ, ਉਹਨਾਂ ਨੇ ਇਲੈਕਸ਼ਨ ਵੀ ਲੜੀ ਔਰ ਉਹ ਵੀ ਕਾਂਗਰਸ ਦੀ ਟਿਕਟ ਤੇ ਕੈਪ ਜਿਹੜੇ ਕੈਪਟਨ ਕਮਲਜੀਤ ਸਿੰਘ ਹੈ ਉਸ ਦੇ ਖਿਲਾਫ ਇਲੈਕਸ਼ਨ ਲੜੀ ਸੀਗੀ ਔਰ ਕਾਫੀ ਕਲੋਜ਼ ਫਾਈਟ ਉਹ ਵੀ ਦੱਸੀ ਜਾਂਦੀ ਸੀ। ਤਾਂ ਉਸ ਤੋਂ ਬਾਅਦ ਮਤਲਬ ਕਹਿ ਸਕਦੇ ਕਿ ਇੱਕ ਪਿਛੋਕੜ ਜਿਹੜਾ ਹੈਗਾ ਉਹ ਸਿਆਸੀ ਤੌਰ ਤੇ ਪਿਛੋਕੜ ਸੋਹੀ ਪਰਿਵਾਰ ਦਾ ਹੈਗਾ। ਔਰ ਇਹ ਕਿਉਂਕਿ ਦੋ ਹਜ਼ਾਰ ਬਾਈ ਤੋਂ ਅਸੀਂ ਦੇਖ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਕਿਉਂਕਿ ਨੌਜਵਾਨ ਚਿਹਰੇ ਜਿੱਤੇ ਸੀ, ਤਾਂ ਉਸ ਦੇ ਅੰਦਰ ਕਈ ਵਿਧਾਇਕਾਂ ਦੇ ਅਤੇ ਮੰਤਰੀਆਂ ਦੇ ਜਿਹੜੇ ਨੇ ਉਹ ਵਿਆਹ ਹੋਏ ਨੇ। ਔਰ ਇਸ ਤੋਂ ਪਹਿਲਾਂ ਮੀਤ ਹੇਅਰ ਔਰ ਹਰਜੋਤ ਸਿੰਘ ਬੈਂਸ ਔਰ ਮੁੱਖ ਮੰਤਰੀ ਖੁਦ, ਤਿੰਨ ਵਿਆਹ ਜਿਹੜੇ ਨੇ ਉਹ ਸਾਨੂੰ ਵੇਖਣ ਨੂੰ ਮਿਲੇ ਪਿਛਲੇ ਦੋ ਸਾਲਾਂ ਦੇ ਅੰਦਰ। ਤਾਂ ਹੁਣ ਅਨਮੋਲ ਗਗਨ ਮਾਨ, ਜਿਨ੍ਹਾਂ ਦੇ ਕੋਲ ਟੂਰਿਜ਼ਮ ਅਤੇ ਕਲਚਰਲ ਡਿਪਾਰਟਮੈਂਟ ਹੈਗਾ ਪੰਜਾਬ ਦਾ, ਤਾਂ ਉਹਨਾਂ ਦੇ ਉਹਨਾਂ ਦਾ ਵਿਆਹ ਜਿਹੜਾ ਹੈ ਉਹ ਸੋਲਾਂ ਜੂਨ ਨੂੰ ਜ਼ੀਰਕਪੁਰ ਦੇ ਅੰਦਰ ਹੋਣ ਜਾ ਰਿਹਾ ਹੈ। ਔਰ ਹਾਲਾਂਕਿ ਇੰਨਾ ਜ਼ਰੂਰ ਹੈ ਕਿ ਉੱਥੇ ਤਮਾਮ ਤਰੀਕੇ ਦੇ ਜਿਹੜੇ ਦਿੱਗਜ ਨੇ ਉਹ ਵੀ ਪਹੁੰਚ ਸਕਦੇ ਨੇ, ਕਿਉਂਕਿ ਮੁੱਖ ਮੰਤਰੀ ਅਤੇ ਬਾਕੀ ਖਾਸ ਮਹਿਮਾਨਾਂ ਨੂੰ ਸੱਦਾ ਜ਼ਰੂਰ ਹੈ। ਤਾਂ ਬਾਕੀ ਦਿੱਲੀ ਤੱਕ ਕਿਉਂਕਿ ਸੱਦਾ ਜਿਹੜਾ ਹੈ ਉਹ ਦਿੱਲੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਉੱਥੇ ਵੀ ਸੱਦਾ ਦਿੱਤਾ ਗਿਆ। ਔਰ ਇਹ ਤਿਆਰੀਆਂ ਤੁਸੀਂ ਦੇਖੋ ਕਿ ਟੈਂਟ ਲਾ ਕੇ, ਕੁਰਸੀਆਂ ਲਾ ਕੇ ਇੱਥੇ ਪੂਰਾ ਬੰਦੋਬਸਤ ਜਿਹੜਾ ਹੈ ਵਿਆਹ ਲਈ ਅਨਮੋਲ ਗਗਨ ਮਾਨ ਦੇ ਕੀਤਾ ਜਾ ਰਿਹਾ ਹੈ। ਕੈਮਰਾਮੈਨ ਗਿਰੀਸ਼ ਕੁਮਾਰ ਨਾਲ ਅਮਨ ਭਾਰਦਵਾਜ, chandigarh, Punjab Tak.